Hello parents, welcome to my channel. ਤਾਂ ਅੱਜ ਦੀ ਰੈਸਪੀ ਬਹੁਤ ਹੀ ਇੰਟਰਸਟਿੰਗ ਹੈ, ਆਲੂ ਐਂਡ ਪਨੀਰ ਵਾਲੀ ਟਿੱਕੀ, ਜਿਹੜੀ ਕਿ ਆਪਣੇ ਬੇਬੀਜ਼ ਲਈ ਬਹੁਤ ਹੀ ਹੈਲਦੀ ਹੁੰਦੀ ਹੈ ਤੇ ਬਹੁਤ ਜ਼ਿਆਦਾ ਯਮੀ ਹੁੰਦੀ ਹੈ। ਤੁਹਾਡੇ ਬੱਚਿਆਂ ਨੂੰ ਬਹੁਤ tasty ਲੱਗੇਗੀ। ਇਹਦੇ ਲਈ ਆਪਾਂ ਨੂੰ ਇੱਕ ਬੋਇਲਡ ਆਲੂ ਚਾਹੀਦਾ ਹੈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਐਂਡ ਚੀਜ਼ ਜਿਹੜਾ ਸੀ, ਪਨੀਰ ਸੀ, ਉਹ ਮੈਂ ਘਰੇ ਹੀ ਬਣਾਇਆ ਸੀਗਾ ਤੇ ਇਹਨੂੰ ਆਪਾਂ ਗ੍ਰੇਟ ਕਰ ਲਵਾਂਗੇ, ਜਿੰਨਾ ਤੁਸੀਂ ਆਪਣੇ ਬੱਚੇ ਨੂੰ ਦੇਣਾ ਚਾਹੁੰਦੇ ਹੋ ਆਪਣੇ ਅਕੋਰਡਿੰਗ। ਐਂਡ ਇੱਕ ਚਮਚ ਆਪਾਂ ਬੇਸਨ ਦਾ ਪਾਵਾਂਗੇ, ਸਵਾਦ ਅਨੁਸਾਰ ਨਮਕ ਐਡ ਕਰਾਂਗੇ ਐਂਡ ਥੋੜੀ ਜਿਹੀ ਕਾਲੀ ਮਿਰਚ ਐਡ ਕਰਾਂਗੇ। ਤੁਸੀਂ ਇਹਦੇ ਵਿੱਚ ਜ਼ੀਰਾ ਪਾਊਡਰ ਵੀ ਐਡ ਕਰ ਸਕਦੇ ਹੋ। ਆਪਾਂ ਧਨੀਏ ਨੂੰ ਕੱਟ ਲਵਾਂਗੇ ਬਰੀਕ ਬਰੀਕ, ਕਿਉਂਕਿ ਧਨੀਏ ਦੀ ਜਿਹੜਾ ਟੇਸਟ ਹੁੰਦਾ ਹੈ ਬਹੁਤ ਵਧੀਆ ਲੱਗਦਾ ਵਾ। ਧਨੀਏ ਨੂੰ ਕੱਟ ਕੇ ਆਪਾਂ ਜਿਹੜਾ ਆਪਣਾ ਮਸਾਲਾ ਸੀ ਉਹਦੇ ਵਿੱਚ ਪਾ ਦੇਵਾਂਗੇ ਐਂਡ ਇਹਦੇ ਵਿੱਚ ਆਪਾਂ ਇੱਕ ਚਮਚ ਦੇਸੀ ਘਿਓ ਦਾ ਜਾਂ ਫਿਰ ਮੱਖਣ ਦਾ ਵੀ ਪਾ ਸਕਦੇ ਹਾਂ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਐਂਡ ਇਹਦਾ ਵਧੀਆ ਜਿਹਾ ਇੱਕ ਡੋ ਬਣਾ ਕੇ ਤਿਆਰ ਕਰ ਲਵਾਂਗੇ। ਦੋ ਤੋਂ ਤਿੰਨ ਮਿੰਟ ਦੇ ਅੰਦਰ ਅੰਦਰ ਆਪਣਾ ਜਿਹੜਾ ਮਸਾਲਾ ਵਾ ਤੇ ਆਪਣੇ ਜਿਹੜਾ ਆਲੂ ਆ, ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਇਹਨੂੰ ਹੋਰ ਹੈਲਦੀ ਬਣਾਉਣ ਲਈ ਤੁਸੀਂ ਇਹਦੇ ਵਿੱਚ ਵੈਜੀਟੇਬਲਸ ਵੀ ਐਡ ਕਰ ਸਕਦੇ ਹੋ। ਅਗਰ ਤੁਹਾਡਾ ਵੈ ਬੱਚਾ ਵੈਜੀਟੇਬਲਸ ਨਹੀਂ ਖਾਂਦਾ ਤਾਂ ਤੁਸੀਂ ਇੱਦਾਂ ਬਣਾ ਸਕਦੇ ਹੋ। ਐਂਡ ਆਟਾ ਆਪਣਾ ਤਿਆਰ ਹੋ ਗਿਆ ਸੀਗਾ। ਹੁਣ ਆਪਾਂ ਛੋਟੇ ਛੋਟੇ ਟਿੱਕੀਆਂ ਬਣਾ ਕੇ ਤਿਆਰ ਕਰ ਲਵਾਂਗੇ, ਠੀਕ ਹੈ ਜੀ। ਐਂਡ ਇਹਨੂੰ ਆਪਾਂ ਪਲੇਟ ਦੇ ਵਿੱਚ ਰੱਖ ਦੇਵਾਂਗੇ, ਕਿਉਂਕਿ ਜਿਹੜਾ ਆਲੂ ਹੁੰਦਾ ਵਾ ਇਹਦੇ ਨਾਲ weight gain ਹੁੰਦਾ ਵਾ ਤੇ ਜਿਹੜਾ ਪਨੀਰ ਹੁੰਦਾ ਵਾ ਉਹ ਵੀ ਬਹੁਤ ਜ਼ਿਆਦਾ ਹੈਲਦੀ ਹੁੰਦਾ ਬੱਚਿਆਂ ਲਈ। ਐਂਡ ਆਪਣੀਆਂ ਟਿੱਕੀਆਂ ਬਣ ਕੇ ਰੈਡੀ ਹੋ ਗਈਆਂ ਨੇ ਤੇ ਇੱਕ ਸਾਈਡ ਤੇ ਮੈਂ ਆਲਰੇਡੀ ਤਵਾ ਰੱਖ ਦਿੱਤਾ ਸੀ, ਤਵਾ ਗਰਮ ਹੋ ਗਿਆ। ਅਗਰ ਤੁਹਾਡੇ ਕੋਲ ਨਾਨ ਸਟਿੱਕੀ ਪੈਨ ਹੈ ਤਾਂ ਬਹੁਤ ਜ਼ਿਆਦਾ ਵਧੀਆ ਵਾ, ਬਟ ਮੇਰੇ ਕੋਲ ਨਹੀਂ ਹੈਗਾ, ਮੇਰੇ ਕੋਲ ਜਿਹੜਾ ਸੀਗਾ ਉਹ ਖਰਾਬ ਹੋ ਗਿਆ ਹੈ, ਸੋ ਮੈਂ ਤਵੇ ਤੇ ਹੀ ਬਣਾ ਰਹੀ ਹਾਂ। ਦੇਸੀ ਘਿਓ ਲਾ ਦੇਵਾਂਗੇ ਐਂਡ ਉਹਦੇ ਤੇ ਆਪਾਂ ਟਿੱਕੀਆਂ ਰੱਖ ਦੇਵਾਂਗੇ ਐਂਡ ਇਹਨਾਂ ਨੂੰ ਹਲਕਾ ਬਰਾਊਨ ਹੋਣ ਤੱਕ ਵੇਟ ਕਰਾਂਗੇ। ਤੁਹਾਨੂੰ ਨਾਲ ਦੀ ਨਾਲ ਇੱਕ ਇੰਪੋਰਟੈਂਟ ਗੱਲ ਦੱਸਣਾ ਚਾਹਾਂਗੀ ਮੈਂ। ਅਗਰ ਤੁਸੀਂ ਜਿਵੇਂ ਆਲੂ ਟਿੱਕੀ ਬਣਾ ਰਹੇ ਹੋ ਜਾਂ ਆਲੂ ਨਾਲ ਰਿਲੇਟਡ ਕੋਈ ਵੀ ਚੀਜ਼ ਬਣਾ ਰਹੇ ਹੋ, ਤਾਂ ਜਦੋਂ ਤੁਸੀਂ ਬਣਾਈ ਆ ਫਰੈਸ਼, ਤੁਸੀਂ ਉਦੋਂ ਹੀ ਬੱਚੇ ਨੂੰ ਦੇ ਦਿਓ। ਉਸ ਤੋਂ ਬਾਅਦ ਤੁਸੀਂ ਦੁਬਾਰਾ ਤੋਂ ਆਲੂ ਵਾਲੀ ਚੀਜ਼ ਨੂੰ ਗਰਮ ਕਰਕੇ ਨਾ ਦਿਓ। ਇਹ ਆਪਣੇ ਬੱਚੇ ਲਈ ਸਹੀ ਨਹੀਂ ਹੁੰਦੀ, ਇਹ ਨੁਕਸਾਨ ਕਰ ਸਕਦੀ ਆ। ਸੋ ਤੁਸੀਂ ਜਿਵੇਂ ਫਰੈਸ਼ ਚੀਜ਼ ਬਣਾ ਰਹੇ ਹੋ ਆਲੂ ਨਾਲ, ਤਾਂ ਤੁਸੀਂ ਉਸੇ ਟਾਈਮ ਬੱਚੇ ਨੂੰ ਸਰਵ ਕਰ ਦੇਣੀ ਆ, ਵਾਰਮ ਵਾਰਮ, ਕੋਸੀ ਕੋਸੀ, ਠੀਕ ਹੈ ਜੀ। ਐਂਡ ਇੱਕ ਸਾਈਡ ਤੋਂ ਟਿੱਕੀ ਕੁੱਕ ਹੋ ਚੁੱਕੀ ਸੀ, ਹੁਣ ਮੈਂ ਉਹਦਾ ਪਾਸਾ ਪਲਟ ਦਿੱਤਾ ਹੈ। ਮੀਡੀਅਮ ਟੂ ਹਾਈ ਫਲੇਮ ਰੱਖਾਂਗੇ ਆਪਾਂ ਗੈਸ the. And ਟਿੱਕੀਆਂ ਆਲਮੋਸਟ ਕੁੱਕ ਹੋ ਚੁੱਕੀਆਂ ਨੇ ਤੇ ਹੁਣ ਇਹਨਾਂ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਰੱਖ ਦੇਵਾਂਗੇ ਤੇ ਥੋੜੀ ਜਿਹੀ ਇਹਨਾਂ ਨੂੰ ਠੰਡੀ ਹੋਣ ਦੇਵਾਂਗੇ ਤੇ ਆਪਾਂ ਦਹੀਂ ਦੇ ਨਾਲ, ਮਲਾਈ ਦੇ ਨਾਲ ਜਾਂ ਫਿਰ ਇਦਾਂ ਹੀ ਬੱਚੇ ਨੂੰ ਸਰਵ ਕਰ ਸਕਦੇ।